ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਸ- ਸਹੀ ਸਲਾਮਤ ਹੋਵੋਗੇ, ਠੀਕ ਹੈ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਹੀ ਸਲਾਮਤ ਰੱਖੇ। ਤੇ ਫਰੈਂਡਸ, ਅੱਜ ਮੈਂ ਤੁਹਾਨੂੰ ਆਪਣੇ ਇਸ ਚੈਨਲ ਤੇ ਇੱਕ ਬਹੁਤ ਵੱਡਾ ਜਿਹੜਾ ਡਿਸੀਜਨ ਆ ਉਹ ਲੈਣ ਜਾ ਰਹੀ ਹਾਂ, ਠੀਕ ਹੈ। ਮੈਂ ਆਲਰੇਡੀ ਚੈਨਲ ਸਟਾਰਟ ਕੀਤੇ ਨੂੰ ਮੈਨੂੰ ਤਿੰਨ ਮਹੀਨੇ ਹੋ ਗਏ ਆ। ਡੇਲੀ ਮੈਂ ਵਲੋਗਿੰਗ ਕਰ ਰਹੀ ਹਾਂ, ਬਟ ਮੈਨੂੰ ਉਸ ਦੇ ਵਿੱਚ ਕੋਈ ਰਿਜ਼ਲਟ ਨਹੀਂ ਮਿਲਿਆ, ਕਿਉਂਕਿ ਮੈਨੂੰ ਆਪਣੇ ਆਪ ਵੀ ਮਤਲਬ ਜੋ ਜਦੋਂ ਮੈਂ ਹਿੰਦੀ 'ਚ ਗੱਲ ਕਰਦੀ ਸੀ, ਮੇਰੀ ਆਡੀਅੰਸ ਦੇ ਨਾਲ ਇੰਟਰੈਕਸ਼ਨ ਨਹੀਂ ਬਣ ਪਾਉਂਦੀ ਸੀ, ਠੀਕ ਹੈ। ਇਸ ਲਈ ਮੈਂ ਅੱਜ ਤੋਂ ਆਪਣੇ ਪੰਜਾਬੀ ਦੇ ਵਿੱਚ ਵਲੋਗ ਸਟਾਰਟ ਕਰਨ ਜਾ ਰਹੀ ਹਾਂ। ਇੱਕ ਮੇਨ ਰੀਜ਼ਨ ਇਹ ਵੀ ਹੈ ਕਿ ਪੰਜਾਬੀ ਦੇ ਵਿੱਚ ਵਲੋਗ ਸਟਾਰਟ ਕਰਨ ਦਾ, ਕਿਉਂਕਿ ਮੇਰੀ ਬੇਟੀ ਨਾ ਹਿੰਦੀ ਬੋਲਣ ਲੱਗ ਗਈ ਸੀਗੀ ਡੇ ਜਦੋਂ ਮੈਂ ਡੇਲੀ ਵਲੋਗਿੰਗ ਕਰ ਰਹੀ ਸੀ, ਠੀਕ ਹੈ। ਅਤੇ ਪਰ ਮਤਲਬ ਹਿੰਦੀ ਵੀ ਮੈਂ ਮਾੜੀ ਲੈਂਗੁਏਜ ਨਹੀਂ ਹੈਗੀ, ਮੈਂ ਐਵੇਂ ਕਹਿੰਦੀ ਹਾਂ, ਬਟ ਮੈਨੂੰ ਇਹ ਸੀਗਾ, ਮੈਨੂੰ ਇਹ ਹੈ ਕਿ ਮੇਰੀ ਬੇਟੀ ਸਭ ਤੋਂ ਪਹਿਲਾਂ ਸਾਡੀ ਮਾਂ ਬੋਲੀ ਜੋ ਪੰਜਾਬੀ ਆ, ਠੀਕ ਹੈ, ਉਹਦੇ ਨਾਲ ਅਟੈਚ ਹੋਵੇ। ਇਸ ਲਈ ਮੈਂ ਇਹ ਡਿਸੀਜ਼ਨ ਜਿਹੜਾ ਮੇਨਲੀ ਇਹ ਡਿਸੀਜ਼ਨ ਇਸ ਕਰਕੇ ਵੀ ਲਿਆ ਕਿ ਜੇ ਮੈਂ ਪੰਜਾਬੀ ਦੇ ਵਿੱਚ ਬਲੋਗਿੰਗ ਕਰੂੰਗੀ ਤਾਂ ਮੇਰੀ ਬੇਟੀ ਪੰਜਾਬੀ ਦੇ ਨਾਲ, ਪੰਜਾਬੀ ਮਾਂ ਭਾਸ਼ਾ ਦੇ ਨਾਲ, ਠੀਕ ਹੈ, ਜ਼ਿਆਦਾ ਬੌਂਡਿੰਗ ਮਹਿਸੂਸ ਕਰੇਗੀ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅੱਜ ਕੱਲ੍ਹ ਜਿੱਦਾਂ ਆਪਣਾ ਸੱਭਿਆਚਾਰ ਅਲੋਪ ਹੋ ਰਿਹਾ, ਆਪਣੀ ਭਾਸ਼ਾ ਅਲੋਪ ਹੋ ਰਹੀ ਹੈ, ਠੀਕ ਹੈ। ਜ਼ਿਆਦਾਤਰ ਲੋਕ ਜਿਹੜੇ ਨੇ ਆਪਣੇ ਮਤਲਬ ਹਿੰਦੀ ਭਾਸ਼ਾ ਦੇ ਵਿੱਚ ਗੱਲ ਕਰਦੇ ਆ, ਜਾਂ ਇਹ ਮੋਸਟਲੀ ਸਾਰੇ ਸਕੂਲਾਂ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਹੀ ਜ਼ਿਆਦਾ ਬੋਲਦੇ ਆ, ਠੀਕ ਹੈ। ਅਤੇ ਪਰ ਮੈਂ ਇਹ ਚ ਪਰ ਜ਼ਿਆਦਾ ਤੋਂ ਜ਼ਿਆਦਾ ਹਰ ਇੱਕ ਪੰਜਾਬੀ ਪੇਰੈਂਟਸ ਦੀ ਇਹੀ ਉਹ ਕੋਸ਼ਿਸ਼ ਹੁੰਦੀ ਆ ਕਿ ਉਹ ਆਪਣੇ ਬੱਚੇ ਨੂੰ ਪ ਆਪਣੇ ਚਾ ਭਾਈਚਾਰੇ ਦੇ ਨਾਲ ਜੋੜਾਂਗੇ, ਅਤੇ ਸਭ ਤੋਂ ਸਟਾਰਟਿੰਗ ਹੁੰਦੀ ਆ ਕਿ ਆਪਾਂ ਜੇ ਬੇਸਿਕ ਆਪਣੀ ਭਾਸ਼ਾ ਜੇ ਪੰਜਾਬੀ ਰੱਖਾਂਗੇ, ਠੀਕ ਹੈ, ਤਾਂ ਉਹ ਬੱਚਾ ਆਪਣੇ ਜਲਦੀ ਜਿਹੜਾ ਅਟੈਚ ਹੋ ਜਾਊਗਾ। ਅਤੇ ਠੀਕ ਹੈ ਫਰੈਂਡਸ, ਅੱਜ ਇਹ ਚੈਨਲ ਦੇ ਉੱਪਰ ਮੈਂ ਤੁਹਾਡੇ ਨਾਲ ਡੇਲੀ ਜਿਹੜੇ ਆਪਣੀ ਡੇਲੀ ਰੂਟੀਨ ਸ਼ੇਅਰ ਕਰੂੰਗੀ, ਠੀਕ ਹੈ। ਜੇ ਤੁਸੀਂ ਮੇਰੇ ਨਿਊ ਵਿਊਅਰ ਇਹਦੇ ਨਾਲ ਅਟੈਚ ਹੋ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅੱਜ ਤੋਂ ਮੇਰੀ ਪਲਾ- ਪੰਜਾਬੀ ਦੇ ਵਿੱਚ ਬਲੋਗਿੰਗ ਆਏਗੀ, ਪੰਜ ਦਿਨ ਮੇਰੇ ਬਲੌਗ ਆਇਆ ਕਰਨਗੇ ਹਫਤੇ ਦੇ ਵਿੱਚ, ਠੀਕ ਹੈ। ਦੋ ਦਿਨ ਆਪਾਂ ਇੱਕ ਦਿਲ ਦੀਆਂ ਗੱਲਾਂ ਐਪੀਸੋਡ ਜਿਹੜਾ ਸ਼ੂਟ ਕਰਿਆ ਕਰਾਂਗੇ। ਇਹਦੇ ਵਿੱਚ ਮੈਂ ਦਿਲ ਦੀਆਂ ਗੱਲਾਂ ਐਪੀਸੋਡ ਦੇ ਵਿੱਚ ਕੀ ਕੀ ਹੋਏਗਾ, ਇਹਦੇ ਵਿੱਚ ਹੀ ਮੇਰੇ ਪਰਸਨਲ ਐਕਸਪੀਰੀਅੰਸ ਹੋਣਗੇ, ਠੀਕ ਹੈ। ਜਿੱਦਾਂ ਮੈਂ ਆਪਣਾ ਪ੍ਰੈਗਨੈਂਸੀ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਕਿ ਜੋ ਜੋ ਮੈਂ ਮਿਸਟੇਕਸ ਕੀਤੀਆਂ ਸੀਗੀਆਂ, ਤਾਂ ਕਿ ਉਹ ਇਨ ਫਿਊਚਰ ਦੇ ਵਿੱਚ ਜਾ ਕੇ ਕੋਈ ਹੋਰ ਇਹ ਮਿਸਟੇਕ ਨਾ ਕਰ ਸਕੇ, ਇਸ ਲਈ ਮੈਂ ਇਹ ਸ਼ੇਅਰ ਕੀਤਾ। ਜੇ ਤੁਸੀਂ ਉਹਨਾਂ ਮੇਰਾ ਬਲੌਗ ਨਹੀਂ ਦੇਖਿਆ ਤਾਂ ਉਹਨੂੰ ਦੇਖ ਲਓ, ਜੇ ਤੁਹਾਡੀ ਡਿਲੀਵਰੀ ਹੋਣ ਜਾ ਰਹੀ ਹੈ ਜਾਂ ਤੁਸੀਂ ਪ੍ਰੈਗਨੈਂਸੀ ਕਨਸੀਵ ਕੀਤੀ ਹੈ, ਠੀਕ ਹੈ। ਪਲੱਸ ਇਹਦੇ ਵਿੱਚ ਮੈਂ ਆਪਣੀ ਲਾਈਫ ਦੇ ਵਿੱਚ ਜੋ ਮੈਂ ਆਪਣਾ ਸਟਰਗਲ ਕੀਤਾ, ਜੋ ਮੈਂ ਗੇਨ ਕੀਤੀ ਨੌਲੇਜ, ਜੋ ਵੀ ਮੈਂ, ਦੇਖੋ ਚੰਗਾ ਮਾੜਾ ਟਾਈਮ ਸਭ ਤੋਂ ਆਂ ਸਭ 'ਤੇ ਆਉਂਦਾ, ਪਰ ਮੈਂ ਆਪਣੇ ਮਾੜੇ ਟਾਈਮ ਤੋਂ ਜੋ ਵੀ ਮੈਂ ਸਿੱਖਿਆ ਲਈ ਹੈ, ਠੀਕ ਹੈ, ਉਹ ਇਹ ਦਿਲ ਦੀਆਂ ਗੱਲਾਂ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਨਾਲ ਸਭ ਦੇ ਨਾਲ ਆਪਣੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰੂੰਗੀ। ਇਹ ਦਿਲ ਦੀਆਂ ਗੱਲਾਂ ਐਪੀਸੋਡ ਆਪਣਾ ਵੀਰਵਾਰ ਅਤੇ ਪਲੱਸ ਐਤਵਾਰ ਆਏਗਾ। ਬਾਕੀ ਡੇਲੀ ਰੂਟੀਨ ਦੀ ਤਰ੍ਹਾਂ ਜੀ ਮੇਰੇ ਡੇਲੀ ਬਲੌਗ ਆਇਆ ਕਰਨਗੇ। ਡੇਲੀ ਬਲੌਗ ਮਾਰਨਿੰਗ ਦਾ ਟਾਈਮ ਉਹਦਾ ਰਿਹਾ ਕਰੇਗਾ ਨੌ ਵਜੇ ਦਾ, ਠੀਕ ਹੈ। ਬਾਕੀ ਵੀ ਦਿਲ ਦੀਆਂ ਗੱਲਾਂ ਐਪੀਸੋਡ ਦਾ ਵੀ ਟਾਈਮ ਨੌ ਵਜੇ ਰਹੇਗਾ ਮਾਰਨਿੰਗ ਦੇ ਵਿੱਚ। ਮੈਂ ਕੋਸ਼ਿਸ਼ ਕਰਾਂਗੀ ਕਿ ਮੇਰਾ ਕੋਈ ਵੀ ਡੇ ਸਕਿੱਪ ਨਾ ਹੋਵੇ, ਠੀਕ ਹੈ। ਪਲੱਸ ਮੈਂ ਡੇਲੀ ਆਪਣੀ ਬਲੋਗਿੰਗ ਕਰਦੀ ਰਵਾਂ। ਓਕੇ, ਠੀਕ ਹੈ ਜੀ। ਮੇਰੀਆਂ ਵੀਰੋ ਅਤੇ ਭੈਣੋ, ਪੰਜਾਬੀ ਭੈਣੋ, ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰੋ, ਠੀਕ ਹੈ।
ਤੇ ਹੋ ਸਕੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡੇ ਇੱਕ ਛੋਟੀ ਜਿਹੀ ਸਬਸਕ੍ਰਾਈਬ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਹਿੰਮਤ ਮਿਲੇਗੀ, ਠੀਕ ਹੈ, ਅੱਗੇ ਅੱਗੇ ਇੱਕ ਉਹ ਕਰਨ ਲੱਗੇ। ਤੇ ਪਲੱਸ ਇਹ ਮੇ ਇਹ ਚੈਨਲ ਦੇ ਵਿੱਚ ਮੈਂ ਇਹ ਵੀ ਹੋਏਗਾ ਕਿ ਮੇਰੇ ਇੱਕ ਹਰ ਇੱਕ ਬਲੌਗ ਦੇ ਵਿੱਚ, ਠੀਕ ਹੈ, ਮੈਂ ਕੁਛ ਨਾ ਕੁਛ ਨਵੀਂ ਗੱਲ ਜ਼ਰੂਰ ਸਿਖਾਵਾਂਗੀ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ, ਜਾਂ ਜਿੱਦਾਂ ਮੈਂ ਮੈਡੀਕਲ ਪ੍ਰੋਫੈਸ਼ਨ ਤੋਂ ਆ, ਉਹਦੇ ਰਿਲੇਟਡ ਜੇ ਕੋਈ ਵੀ ਕੋਈ ਐਵੇਂ ਦੀ ਗੱਲ ਹੋਊਗੀ, ਠੀਕ ਹੈ, ਉਹ ਮੈਂ ਤੁਹਾਨੂੰ ਬਲੌਗ ਦੇ ਵਿੱਚ, ਆਪਣੇ ਡੇਲੀ ਬਲੌਗ ਦੇ ਵਿੱਚ ਕੋਈ ਨਾ ਕੋਈ ਨਵੀਂ ਐਕਟੀਵਿਟੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਜ਼ਰੂਰ, ਜਿਹਦੇ ਵਿੱਚ ਤੁਸੀਂ ਬਲੌਗ ਜਦੋਂ ਦੇਖੋ ਤਾਂ ਉਹ ਤੁਸੀਂ ਸਿੱਖ ਕੇ ਹੀ ਜਾਵੋ ਕੁਛ, ਠੀਕ ਹੈ। ਠੀਕ ਹੈ ਜੀ, ਅੱਜ ਦੇ ਵਲੌਗ ਦੇ ਲਈ ਇੰਨਾ ਹੀ। Thank you, thank you ਮੈਨੂੰ ਵਾਚ ਕਰਨ ਦੇ ਲਈ, ਇੰਨਾ ਤੱਕ, ਇੱਥੋਂ ਤੱਕ ਦੇਖਣ ਦੇ ਲਈ। ਜੇ ਮੇਰੀ ਗੱਲਾਂ ਅਤੇ ਮੇਰਾ ਅੰਦਾਜ਼, ਠੀਕ ਹੈ, ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਸੈਕਸ਼ਨ ਦੇ ਵਿੱਚ ਜੀ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਕਿ ਮੈਂ ਇਹ ਬਲੋਗਿੰਗ ਚੈਨਲ ਦੇ ਵਿੱਚ, punjabi ਵਲੋਗਿੰਗ ਚੈਨਲ ਦੇ ਵਿੱਚ ਮੈਂ ਕੀ ਕੀ ਲਿਆ ਸਕਦੀ ਹਾਂ, ਠੀਕ ਹੈ। ਜ਼ਿਆਦਾਤਰ ਮੈਂ ਆਪਣੇ punjabi ਸੱਭਿਆਚਾਰ ਹੀ ਇਸ ਦੇ ਵਿੱਚ ਕਵਰ ਕਰਨਾ ਚਾਹਾਂਗੀ। ਮੈਂ ਵੀ ਆਪਣੇ ਸ਼ਹਿਰ ਦੇ ਵਿੱਚ ਰਹੀ ਹਾਂ, ਠੀਕ ਹੈ, ਮੈਨੂੰ ਵੀ ਇੰਨਾ ਕੁਛ ਨੌਲੇਜ ਨਹੀਂ, ਜਿੱਦਾਂ ਕੋਈ ਤੀਆਂ ਦਾ ਤਿਉਹਾਰ ਜਾਂ ਬੋਲੀਆਂ ਵਗੈਰਾ ਇੰਨਾ ਮੈਨੂੰ ਨਹੀਂ ਆਉਂਦਾ, ਬਟ ਮੈਂ ਵੀ ਸਿੱਖਣ ਦੀ ਕੋਸ਼ਿਸ਼ ਕਰੂੰਗੀ ਅਤੇ ਨਾਲ ਨਾਲ ਮੈਂ ਆਪਣੀ ਬੇਟੀ ਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕਰੂੰਗੀ ਜੀ। ਠੀਕ ਹੈ ਜੀ, ਪਰਫੈਕਟ ਕੋਈ ਨਹੀਂ ਹੁੰਦਾ, ਜ਼ਿੰਦਗੀ ਆ ਦੇਖੋ ਸਿੱਖਣ ਦਾ ਹੀ ਇੱਕ ਜ਼ਰੀਆ, ਠੀਕ ਹੈ। ਹਰ ਜ਼ਿੰਦਗੀ ਦੇ ਵਿੱਚ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਜੇ ਆਪਾਂ ਸਿੱਖਦੇ ਰਵਾਂਗੇ ਤਾਂ ਆਪਾਂ ਨੂੰ ਕੁਛ ਨਾ ਕੁਛ ਆਉਂਦਾ ਰਹੇਗਾ, ਠੀਕ ਹੈ। ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। Thank you ਜੀ, ਬਾਏ ਬਾਏ।
ਮੰਮਾ, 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 ਇਹ ਦਾਦੀ ਕੰਗ ਪਾਉਂਦੀ ਹੈ।
ਹਾਂਜੀ ਬੇਟਾ।
ਦਾਦੀ, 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 ਮੈਂ ਮੈਂ ਮੁੱਝ ਕੰਗ ਪਾਉਂਦੀ ਹਾਂ।
ਹੈਂ ਬੇਟਾ? ਕਣਕ ਪਾਉਂਦੇ ਦਾਦੀ ਮੰਮਾ?
ਹਮ।
ਕੋਈ ਗੱਲ ਨਹੀਂ ਬੇਟਾ, ਖਾ ਲਓ ਫਿਰ। ਇਹ ਮੇਰੀ ਛੋਟੀ ਜਿਹੀ ਬੇਟੀ ਹੈ ਜੀ, ਇਹਦੀਆਂ ਗੱਲਾਂ, ਨਟਖਟ ਗੱਲਾਂ, ਠੀਕ ਹੈ, ਤੁਹਾਨੂੰ ਦੇਖਣ ਨੂੰ ਮਿਲਣਗੀਆਂ ਬਲੌਗ ਦੇ ਵਿੱਚ। ਬਹੁਤ ਜ਼ਿਆਦਾ ਸ਼ਰਾਰਤੀ ਹੈ ਜੀ।